ਮਾਰਥਰ ਮੇਰਾ ਨਾਮ ਹੈ ਜੀ ਤੇ ਸਾਨੂੰ ਕਾਲ ਆਈ ਸੀਗੀ ਅੱਗ ਲੱਗੀ ਹੈ ਜਿਹਦੇ ਕਰਕੇ ਆਵਾਜਾ ਲਈ ਬਹੁਤ ਪਰੇਸ਼ਾਨੀ ਦਾ ਕਾਰਨ ਹੋ ਰਿਹਾ ਜੀ ਡੰਪ ਦਾ ਜਿਹੜਾ ਕੋੜੇ ਨੂੰ ਅੱਗ ਲੱਗੀ ਹੋਈ ਆ ਜੀ ਤੇ ਅਸੀਂ ਫੌਰੇ ਕਾਰਵਾਈ ਕਰਦੇ ਹੋਏ ਤੇ ਇੱਥੇ ਅੱਗ ਆ ਕੇ ਦੇਖੀ ਤਾਂ ਮਨ ਲਗੀ ਬਹੁਤ ਜ਼ਿਆਦਾ ਧੂੰਆਂ ਸੀਗਾ ਜਿਹੜਾ ਕਿ ਹੁਣ ਅਸੀਂ ਅੱਗ ਤੇ ਕੰਟਰੋਲ ਕੀਤਾ ਤੇ ਇਸ ਤੋਂ ਇਹਨੂੰ ਮਨ ਲਗੀ ਠੱਲ ਪਾਈ ਗਈ ਸਰ ਇਹ ਕਿਹੜੀ ਜਗ੍ਹਾ ਹੈਗੀ ਜੀ ਇਹ ਕਿੱਥੇ ਸੀਗੀ ਅੱਗ ਲੱਗੀ ਇਹ ਸਰ ਹੈਗੀ ਆ ਜੀ ਭਗਤਪੁਰ ਨਗਰ ਦੇ ਕੋਲ ਹੈਗਾ ਜੀ ਝਾਪੂ ਆ ਜੀ ਇੱਥੇ ਆਹ ਥੱਲੇ ਬਣਾਇਆ ਹੋਇਆ ਕੂੜੇ ਦਾ ਡੰਪ ਜੀ ਹਾਂਜੀ ਹਾਂਜੀ ਕੂੜੇ ਦਾ ਡੰਪ ਜਿਸ ਨੂੰ ਕਿ ਅੱਗ ਹਰ ਦੂਜੇ ਤੀਜੇ ਦਿਨ ਇਹਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਕਿ ਅਸੀਂ ਹਰ ਦੂਜੀ ਤੀਜੀ ਨੇ ਇੱਥੇ ਗੱਡੀ ਲੈ ਕੇ ਆਈ ਦੀ ਸਰ ਠੀਕ ਹੈ ਜੀ ਤੇ ਅੱਜ ਇਹਨੂੰ ਬਹੁਤ ਅੱਛੇ ਤਰੀਕੇ ਨਾਲ ਕੰਟਰੋਲ ਕੀਤਾ ਹੈਗਾ ਸਰ ਠੀਕ ਹੈ ਜੀ ਤੇ ਹੁਣ ਕੋਈ ਧੂਆ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਜੀ ਸਾਰਾ ਕੰਪੂਰੀ ਕੰਟਰੋਲ ਹੈਗੀ ਹੈ ਸਰ ਸਾਡੀ ਰਵੀ ਜੀ ਕਿੰਨੀ ਕਾਗਰ ਸੀਗੀ ਕਿੰਨਾ ਕ ਸਮਾਂ ਲੱਗ ਗਿਆ ਜੀ ਜਾਂਦਾ ਸੀਗੀ ਸਾਨੂੰ 1.5 ਘੰਟਾ ਹੋ ਗਿਆ ਸਰ ਲੱਗਿਆ ਨੂੰ 1.5 ਘੰਟਾ ਹੋ ਗਿਆ ਸਰ ਲੱਗਿਆ ਨੂੰ ਕਰੀਬ 40 ਮਿੰਟ ਹੋ ਗਏ ਹਾਂਜੀ ਹਾਂਜੀ ਤੇ ਅਸੀਂ ਇਸ ਨੂੰ ਬੜੇ ਬਰੀਕੀ ਦੇ ਨਾਲ ਕੰਟਰੋਲ ਕੀਤਾ ਸਰ ਪਾਣੀ ਕਿੰਨਾ ਕ ਲੱਗਿਆ ਹੈਗਾ ਜੀ ਇੱਥੇ ਹੁਣ ਤਾਂ ਇਹਦੇ ਵਿੱਚ ਪੂਰੀ ਗੱਡੀ ਲੱਗ ਗਈ ਹੈ ਸਰ ਠੀਕ ਹੈ ਜੀ ਮਤਲਬ ਆਏ ਦਿਨ ਜਿਹੜੀ ਆ ਦੂਜੇ ਚੌਥੇ ਦਿਨ ਹਫਤੇ ਦੇ ਤੋਂ ਤਰ ਵਾਰੀ ਇੱਕ ਗੱਡੀ ਲੱਗ ਜਾਂਦੀ ਹੈ ਹਾਂਜੀ ਹਾਂਜੀ ਤੇ ਮੇਨ ਕੂੜਾ ਜਿਹੜਾ ਹੈਗਾ ਕਿ ਪਲਾਸਟਿਕ ਹੈ ਲੱਕੜ ਕੀ ਹੈ ਕੀ ਹੈ ਲਫਾਫਾ ਆ ਕੋਈ ਪਲਾਸਟਿਕ ਆ ਕੋਈ ਕੁਝ ਕੁਝ ਵੀ ਹੋ ਸਕਦਾ ਹੈ ਜਿਆਦਾ ਪੌਲੀਥੀਨ ਨਹੀਂ ਹਾਂਜੀ ਹਾਂਜੀ ਦਿਖਾਈ ਦੇ ਰਹੀ ਆ ਤੇ ਤੁਸੀਂ ਜਿਵੇਂ ਕੰਮ ਕਰ ਰਹੇ ਸੀਗੇ ਤੁਹਾਨੂੰ ਵੀ ਖਾਂਸੀ ਬਹੁਤ ਜ਼ਿਆਦਾ ਆ ਰਹੀ ਸੀ ਸਰਦਾਰ ਜੀ ਨੂੰ ਦਿੱਕਤ ਆਂਦੀ ਹੈ ਜੀ ਤੁਹਾਨੂੰ ਜਿਹੜੇ ਦਿੱਕਤ ਆਂਦੀ ਹੈ ਜੀ ਮਨ ਕਿ ਸਾਹ ਲੈਣਾ ਥੋੜਾ ਆਪਾ ਹੋ ਜਾਂਦਾ ਜੀ ਜੀ ਤੇ ਧੂਆਂ ਕਰਕੇ ਸਾਰੇ ਇਹਦੇ ਨਾਲੇ ਬਹੁਤ ਜ਼ਹਿਰੀਲਾ ਧੂਆਂ ਆ ਜੀ ਜੀ ਇਹ ਗਲੇ ਨੂੰ ਤਾਂ ਕਾਫੀ ਦੇਖਿਆ ਵੀ ਛਾਤੀ ਨੂੰ ਅਸੀਂ ਵੀ ਖੜੇ ਸੀਗੇ ਬੜੇ ਲੱਗ ਰਿਹਾ ਸੀਗਾ ਗਲੇ ਨੂੰ ਜੀ ਕੂੜਾ ਨੂੰ ਡੰਪ ਦੇ ਸਟਿਆ ਜਾ ਠੀਕ ਹੈ ਜੀ ਔਰ ਆਹ ਗੱਲ ਬਿਲਕੁਲ ਗਲਤ ਹੈ ਲਗਾਣੀ ਪਬਲਿਕ ਨੂੰ ਜਿਹੜਾ ਨੁਕਸਾਨ ਹੋ ਰਿਹਾ ਕੋਈ ਐਕਸੀਡੈਂਟ ਵੀ ਹੋ ਸਕਦਾ ਹੂੰ ਰੋਡ ਕਾਫੀ ਚੱਲਦਾ ਇਹੋ ਜੀ ਜਦੋਂ ਤੁਸੀਂ ਆਏ ਸੀ ਤੁਹਾਡਾ ਸ਼ੁਭਨਾਮ ਜੀ ਕਮਲਜੀਤ ਸਿੰਘ ਕਮਲਜੀਤ ਜੀ ਜਦੋਂ ਤੁਸੀਂ ਆਏ ਸੀ ਵਿਜ਼ਿਬਿਲਟੀ ਬਹੁਤ ਘੱਟ ਸੀਗੀ ਨਾ ਜਿਵੇਂ ਧੁੰਦ ਪਈ ਹੋਣੀ ਸੀ ਜੀ ਤੇ ਕਿਉਂਕਿ ਗੱਡੀ ਵੀ ਤੁਸੀਂ ਲਗਾਈ ਤੇ ਇਸ ਪਾਸੇ ਉਹ ਮਜਬੂਰੀ ਸੀ ਗੱਡੀ ਖੜੀ ਕਰਨਾ ਘੁਮਾਉਣ ਦੇ ਲਈ ਪਰ ਰੋਂਗ ਸਾਈਡ ਹੋਣ ਕਰਕੇ ਕਾਫੀ ਨੁਕਸਾਨ ਵੀ ਹੋ ਸਕਦਾ ਸੀ ਹਾਂਜੀ ਹਾਂਜੀ ਠੀਕ ਹੈ ਜੀ ਤੇ 40 ਮਿੰਟ ਲੱਗ ਗਏ ਨਾ ਜੀ ਅੱਗ ਬੁਝਾਉਣ ਨੂੰ 40 ਮਿੰਟ ਲੱਗ ਗਿਆ ਜੀ ਅੱਗ ਬੁਝਾਉਣ ਨੂੰ ਤੇ ਮੁਹੱਲੇ ਚ ਕੋਈ ਫੋਨ ਕਾਲ ਆਈ ਸੀ ਜਾਂ ਡਿਪਾਰਟਮੈਂਟ ਵੱਲੋਂ ਅਸ਼ੋਕ ਕੁਮਾਰ ਜੀ ਨੇ ਕਾਲ ਕੀਤੀ ਸੀਗੀ ਸਾਨੂੰ ਤੇ ਕਿਹਨੇ ਕਾਲ ਕੀਤੀ ਸੀ ਅਸ਼ੋਕ ਕੁਮਾਰ ਜੀ ਨੇ ਜੀ ਅੱਛਾ ਜੀ ਮੁਹੱਲੇ ਤੋਂ ਕਾਲ ਆਈ ਸੀ ਮੁਹੱਲੇ ਦੇ ਕੋਲ ਕਾਲ ਆਈ ਸੀ ਕਿ ਉਹਨਾਂ ਦੀ ਤੇ ਉਹਨਾਂ ਨੇ ਸਾਨੂੰ ਕਾਲ ਕੀਤੀ ਸੀਗੀ ਆ ਉਹਨਾਂ ਦਾ ਐਡਰੈਸ ਹੈਗਾ ਹਾਂਜੀ ਭਾਜੀ ਕੀ ਨਾਮ ਆ ਜੀ ਰਾਜ ਕੁਮਾਰ ਨਾਮ ਆ ਜੀ ਤੇ ਇੱਥੋਂ ਰਾਜ ਕੁਮਾਰ ਜੀ ਲੰਘ ਰਹੇ ਸੀ ਤੁਸੀਂ ਅਸੀਂ ਲੰਘਦੇ ਸੀਗੇ ਜੀ ਜੀ ਵੇਖਿਆ ਜੀ ਧੂਆਂ ਬਹੁਤ ਸਾਰਾ ਜੀ ਕੁਛ ਦਿਖਾਈ ਨਹੀਂ ਦਿੰਦਾ ਸੀਗਾ ਜੀ ਧੁੰਦ ਜੀ ਲੱਗਦੀ ਸੀ ਨਾ ਧੁੰਦ ਜੀ ਹੀ ਲੱਗਦੀ ਸੀਗੀ ਤੇ ਜਦੋਂ ਦੇਖਿਆ ਇਧਰੋਂ ਬੜੀ ਤੇਜ਼ੀ ਦੇ ਨਾਲ ਜੀ ਫੈਰ ਬਗੈਰ ਵਾਲਿਆਂ ਦੀ ਗੱਡੀ ਆਈ ਜੀ ਵਰਕਰ ਉਤਰੇ ਥੱਲੇ ਜੀ ਤੇ ਵਰਕਰਾਂ ਨੇ ਆ ਕੇ ਹਮ ਪਹਿਲਾਂ ਤਾਂ ਵਰਕਰ ਖੰਗਿਆ ਹੀ ਬਹੁਤ ਹਮ ਮੈਨੂੰ ਇਹ ਲੱਗਾ ਕਿ ਤੇ ਇਹਨੂੰ ਨਾ ਕੁਛ ਹੋ ਜAVE ਹਮ ਤੇ ਜਿਸ ਹਾਲ ਨਾਲ ਸਮੈਲ ਸੀਗੀ ਜਿਸ ਹਾਲ ਹਮ ਧੂਆਂ ਗਲੇ ਨੂੰ ਲੱਗਦਾ ਸੀਗਾ ਹਮ ਤੇ ਵਰਕਰਾਂ ਵਾਲੇ ਬੜੀ ਮਿਹਨਤ ਦੇ ਨਾਲ ਹਮ ਅੱਗ ਨੂੰ ਕਾਬੂ ਪਾਇਆ ਹਮ ਤੇ ਬੜੀ ਮੁਸ਼ਕਲ ਹੋਈ ਜੀ ਵਰਕਰਾਂ ਨੂੰ ਹੂੰ ਤੇ ਦੇਖਿਆ ਜੀ ਇੱਥੇ ਡੰਬ ਬਣਿਆ ਜੀ ਹੂੰ ਇਹ ਭਗਤਨਾਗਰ ਆ ਹੂੰ ਡੈਰੀਆਂ ਵੀ ਕਹਿ ਦਿੰਦੇ ਆ ਜੀ ਇੱਥੇ ਡੰਬ ਬਣਿਆ ਵਾ ਹੂੰ ਅਫਸਰ ਅਫਸਰ ਆਪ ਹੀ ਇੱਥੇ ਕੂੜਾ ਸਟਾਲ ਲੈਂਦੇ ਜੀ ਹੂੰ ਤੇ ਆਪ ਹੀ ਉੱਥੇ ਆਪਣੇ ਨਗਰ ਨਿਗਮ ਦੇ ਜਾਂ ਆਪਣੇ ਦਫ਼ਤਰ ਜੀ ਜਾਂ ਪ੍ਰਦੂਸ਼ਣ ਬੋਰਡ ਦਾ ਜਿੱਥੇ ਇਹਨਾਂ ਦਾ ਦਫ਼ਤਰ ਹੈਗਾ ਵਾ ਉੱਥੇ ਬੈਠ ਕੇ ਹੂੰ ਕਹਿ ਦਿੰਦੇ ਆ ਜੀ ਅੱਗ ਲਾ ਦਿਓ ਜੀ ਹੂੰ ਫੇਰ ਪੁੱਛਦੇ ਅੱਗ ਕਿੰਨੀ ਕ ਲੱਗ ਗਈ ਆ ਜੀ ਹਾਂਜੀ ਜੇਲੇ ਅੱਗ ਜਾਦਾ ਲੱਗ ਜਾਂਦੀ ਫੇਰ ਫਾਇਰ ਬਗੇਟ ਵਾਲਿਆਂ ਨੂੰ ਫੋਨ ਕਰਦੇ ਆ ਜੀ ਅੱਗ ਬੁਝਾ ਦਿਓ ਜੀ ਹੂੰ ਉਹ ਕਾਦੇ ਵਾਸਤੇ ਕਿਉਂਕਿ 15 ਅਗਸਤ ਨੂੰ 26 ਜਨਵਰੀ ਨੂੰ ਆਪਣੇ ਨਾਮ ਲੈਣ ਵਾਸਤੇ ਇਹ ਜਿੰਨੇ ਅਫਸਰ ਹੁੰਦੇ ਇੱਕ ਦੂਸਰੇ ਯਾਰ ਦੋਸਤ ਹੁੰਦੇ ਆ ਉਹ ਕਹਿੰਦੇ ਤੂੰ ਮੇਰਾ ਨਾਂ ਚੰਡੀਗੜ੍ਹ ਭੇਜ ਦੇ ਮੈਂ ਤੇਰਾ ਨਾਂ ਭੇਜ ਦਿੰਨਾ ਵਾ ਕਾਦੇ ਵਾਸਤੇ ਕਿ ਹਿਸ਼ਾਰਪੁਰ ਦੇ ਲੋਕਾਂ ਨੂੰ ਅਸੀਂ ਦਬ ਦਮਾ ਕਰਾਇਆ ਜੀ ਤੇ ਉਹਨਾਂ ਨੇ ਬਿਮਾਰੀਆਂ ਲਵਾਈਆਂ ਜੀ ਧੂਏ ਦੇ ਨਾਲ ਉਹਨਾਂ ਨੂੰ ਅਸੀਂ ਬਿਮਾਰੀਆਂ ਕੀਤੀਆਂ ਇਸ ਕਰਕੇ ਸਾਨੂੰ ਨਾਮ ਦਿੱਤਾ ਜਾਵੇ ਜੀ ਤੇ ਵੱਡੇ ਵੱਡੇ ਅਫਸਰਾਂ ਨੂੰ ਉੱਥੇ 26 ਜਨਵਰੀ ਨੂੰ 15 ਅਗਸਤ ਨੂੰ ਸਮਾਨਤ ਕਰਦੇ ਆ ਕਾਦੇ ਵਾਸਤੇ ਵੀ ਇੱਥੇ ਕੂੜਾ ਵੀ ਇਹਨਾਂ ਨੇ ਸਟਾਇਆ ਜੀ ਅੱਗ ਵੀ ਆਪ ਹੀ ਲਵਾਈ ਜੀ ਅੱਗ ਬੁਝਾਈ ਵੀ ਇਹਨਾਂ ਨੇ ਆਪ ਹੀ ਮੈਨੂੰ ਤਾਂ ਇਦਾਂ ਲੱਗਦਾ ਵਾ ਵੀ ਜਿੱਦਾਂ ਨੀ ਜੀ ਛੋਟੇ ਹਸਪੀਟਲ ਆ ਜਾਂ ਨੀ ਜੀ ਹਸਪੀਟਲ ਆ ਪ੍ਰਾਈਵੇਟ ਪ੍ਰਾਈਵੇਟ ਹਸਪੀਟਲ ਆ ਜਿੱਦਾਂ ਇਹਨਾਂ ਰਿਸ਼ਤੇਦਾਰਾਂ ਦੇ ਹੈਗੇ ਆ ਵੀ ਅਸੀਂ ਬਿਮਾਰੀਆਂ ਫਲਾਈ ਜਾਵਾਂਗੇ ਤੁਸੀਂ ਲੋਕਾਂ ਦਾ ਇਲਾਜ ਕਰੀ ਜਾਊਗੇ ਹੈ ਨਹੀਂ ਤੇ ਬਹੁਤ ਬਹੁ ਮੇਰਾ ਮਨ ਦੁਖਿਆ ਜੀ ਇੱਥੇ ਇਹ ਕੂੜਾ ਡੈਰੀਆਂ ਦਾ ਨਹੀਂ ਹੈਗਾ ਜਾਂ ਮਾਰਨ ਟੋਨ ਦੇ ਪੜ੍ਹੇ ਲਿਖੇ ਲੋਕ ਉਹਨਾਂ ਨੇ ਕੂੜਾ ਨਹੀਂ ਸਿੱਟਿਆ ਇੱਥੇ ਅਫਸਰਾਂ ਨੇ ਕੂੜਾ ਸਟਾਇਆ ਵਾ ਆਪੇ ਸਟਾਇਆ ਵਾ ਆਪੇ ਹੀ ਅੱਗ ਲਗਾਈ ਆ ਆਪੇ ਹੀ ਅੱਗ ਬੁਝਾਈ ਆ ਕਾਦੇ ਵਾਸਤੇ 15 ਅਗਸਤ ਨੂੰ 26 ਜਨਮ ਨੂੰ ਸਨਮਾਨ ਲੈਣ ਵਾਸਤੇ ਇੱਥੇ ਇੱਕ ਕੂੜੇ ਦਾ ਡੰਪ ਆ ਪਾ ਇੱਥੇ ਕੂੜੇ ਦਾ ਡੰਪ ਆ ਜੀ ਜੀ ਹਾਂ ਜੀ ਸੁਣਿਆ ਵੀ ਲੋਕ ਸਾਰੇ ਆ ਪਰੇਸ਼ਾਨ ਹੈਗੇ ਹਾਂ ਬੜੀ ਦੁਨੀਆ ਇੱਥੇ ਪਰੇਸ਼ਾਨ ਹਾਂ ਸਾਹਮਣੇ ਦਾ ਇਲਾਕਾ ਹਾਂ ਪੜੇ ਲਿਖੇ ਲੋਕ ਲੈਂਦੇ ਆ ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹਾ ਹੀ ਪੜੇ ਲਿਖਿਆ ਦਾ ਵਾ ਅਸੀਂ ਅਕਸਰ ਕਿੰਨੇ ਸੀ ਹੁਸ਼ਿਆਰਪੁਰ ਸ਼ਹਿਰ ਹੈ ਨਗੀਨਾ ਰਿਸ਼ਤੇਦਾਰ ਆਵੇ ਇੱਕ ਦਿਨ ਰਹਿ ਕੇ ਜਾਵੇ ਮਹੀਨਾ ਤੇ ਜੇ ਤੁਸੀਂ 40 ਮਿੰਟ ਜਾਂ 45 ਮਿੰਟ ਪਹਿਲਾਂ ਦੇ ਦਦੇ ਇੱਥੇ ਹਾਲ ਕੀ ਸਗਾ ਜੀ ਕੁਝ ਦਿਖਾਈ ਨਹੀਂ ਦਿੰਦਾ ਸਗਾ ਜੀ ਕੋਈ ਹਾਦਸਾ ਵੀ ਹੋ ਸਕਦਾ ਸਗਾ ਕਿਉਂਕਿ ਇੱਥੇ ਜਿਹੜੇ ਮੁਲਾਜ਼ਮ ਆ ਫਰਬਗੇਟ ਵਾਲੇ ਆ ਸਿੰਘ ਸਾਹਿਬ ਆ ਉਹਨਾਂ ਦੇ ਬੜੀ ਮੁਸ਼ਕਲ ਦੇ ਨਾਲ ਗੱਡੀ ਇੱਕ ਪਾਸੇ ਕਰਕੇ ਲਾਈ ਆ ਜੀ ਤੇ ਮੈਂ ਤਾਂ ਆ ਸਾਡੇ ਮੰਤਰੀ ਸਾਹਿਬ ਬ੍ਰਹਮਸ਼ੰਕਰ ਜਿੰਪਾ ਜੀ ਹੁਣ ਐਕਸ ਹੋ ਗਏ ਮੈਂ ਤਾਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਆ ਜਿੰਨੇ ਕੱਚੇ ਮੁਲਾਜ਼ਮ ਆ ਹਾਂਜੀ ਇਹ ਖਤਰਿਆਂ ਨਾਲ ਖੇਡਦੇ ਇਹਨਾਂ ਨੂੰ ਪੱਕਾ ਹੀ ਕਰ ਦਿਓ ਤੇ ਇਹੀ ਤੁਹਾਨੂੰ ਕਿਤੇ ਸੀਸ ਦੇ ਦੇਣ ਹਾਂਜੀ ਤੇ ਕੋਈ ਕੰਮ ਹੀ ਕਰ ਦਿਓ ਜਿੰਪਾ ਜੀ ਤੁਸੀਂ ਕੱਚੇ ਮੁਲਾਜ਼ਮ ਹੀ ਪੱਕੇ ਕਰ ਦਿਓ ਜੀ ਜਿਹੜੇ ਗੰਧ ਦੇ ਵਿੱਚ ਵੜ ਕੇ ਸੜਹਾਂ ਦੇ ਵਿੱਚ ਵੜ ਕੇ ਸ਼ਹਿਰਪੁਰ ਨੂੰ ਸਾਫ਼ ਸੁਥਰਾ ਬਾਤਾ ਬਰਨ ਦਿੰਦੇ ਆ ਜਿਹੜੇ ਕੱਚੇ ਮੁਲਾਜ਼ਮ ਆ ਜਿਹੜੇ ਅੱਗ ਬੁਝਾਉਣ ਆਏ ਆ ਇਹਨਾਂ ਦੇ ਬੱਚੇ ਵੀ ਹੈਗੇ ਆ ਇਹਨਾਂ ਨੂੰ ਵੀ ਬਿਮਾਰੀਆਂ ਲੱਗਦੀਆਂ ਮੈਂ ਤਾਂ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ ਜੀ ਐਡੀ ਸੜਿਆ ਹਾਂ ਦੇ ਵਿੱਚ ਕਿਉਂਕਿ ਅਫਸਰ ਕੋਈ ਆਉਂਦਾ ਨਹੀਂ ਇਹਨਾਂ ਨੂੰ ਵੀ ਕੋਈ ਬਿਮਾਰੀ ਲੱਗ ਸਕਦੀ ਹੈ ਬਿਮਾਰੀ ਲੱਗ ਸਕਦੀ ਹੈ ਅਫਸਰ ਕੋਈ ਆਉਂਦਾ ਨਹੀਂ ਉਹ ਤਾਂ ਹੀਟਰ ਲੱਗੇ ਆ ਮੇਰੇ ਨਾਲ ਚੱਲ ਪੋ ਤੁਸੀਂ ਇਹ ਮੁਲਾਜ਼ਮ ਵੀ ਮੇਰੇ ਨਾਲ ਚੱਲ ਪੈਣ ਅਫਸਰ ਬੈਠੇ ਆ ਦਿਨੇ ਠੀਕ ਲੱਗਾ ਵਾ ਰਾਤ ਨੂੰ ਹੀਟਰ ਲੱਗਾ ਵਾ ਦਫਤਰਾ ਚ ਬੈਠੇ ਉਹ ਦਫਤਰਾ ਹੀ ਬੈਠੇ ਕਰੀ ਜਾਂਦੇ ਮਰਦੇ ਕੌਣ ਪਿਆ ਆਮ ਬੰਦਾ ਆਮ ਮਲਾਜਮ ਮਰਦਾ ਪਿਆ ਜੀ ਤੇ ਕੱਚੇ ਮਲਾਜਮ ਆ ਜੀ ਇਹਨਾਂ ਨੂੰ ਪੱਕਿਆ ਕੀਤਾ ਜਾਵੇ ਮੇਰੀ ਇਹੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਸਿੰਘ ਸਾਹਿਬ ਦੀਵਾਲੀ ਨੂੰ ਪਟਾਕੇ ਚੱਲਦੇ ਆ ਹੋਰ ਪ੍ਰਦੂਸ਼ਣ ਹੁੰਦਾ ਵਾ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਵਾ ਉਹਨਾਂ ਦੇ ਪਰਚੇ ਹੋ ਜਾਂਦੇ ਆ ਆ ਜਿਹੜਾ ਕੂਗਾ ਸਿੱਟਿਆ ਅਫਸਰਾਂ ਨੇ ਇਹ ਅਫਸਰਾਂ ਤੇ ਕਿਉਂ ਨਹੀਂ ਹੁੰਦਾ ਜੀ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਇਹ ਤਾਂ ਕਹਿੰਦੇ ਦਿੱਲੀ ਦਾ ਪ੍ਰਦੂਸ਼ਨ ਐਡਾ ਹੋ ਗਿਆ ਜੇ ਇਹੀ ਹਾਲ ਹੁਸ਼ਿਆਰਪੁਰ ਦਾ ਰਿਹਾ ਜੇ ਅਸੀਂ ਹੁਸ਼ਿਆਰਪੁਰੀਏ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਦਿੱਲੀ ਨੂੰ ਨਾ ਪਾਰ ਕਰ ਗਏ ਤੇ ਤਾਂ ਤੁਸੀਂ ਕਹਿ ਦਿਓ ਜੀ ਜੋ ਇੱਥੇ ਦੇ ਹਾਲਾਤ ਆ ਜੀ ਹੁਸ਼ਿਆਰਪੁਰ ਦੇ ਜੇ ਦੇਖਣਾ ਸੀ 40 ਮਿੰਟ ਪਹਿਲਾਂ ਆ ਕੇ ਦੇਖਦੇ ਕਿਸੇ ਅਫਸਰ ਤੇ ਕੋਈ ਕਾਰਵਾਈ ਨਹੀਂ ਹੁੰਦੀ ਉਹ ਅੱਗ ਲਗਵਾਈ ਵੀ ਜਾਂਦੇ ਆ ਹਾਂਜੀ ਅੱਗ ਭਜਾਈ ਵੀ ਜਾਂਦੇ ਆ ਇਹ ਪ੍ਰਸ਼ਾਸਨ ਅਫਸਰਾਂ ਦੇ ਕਿਉਂ ਨਹੀਂ ਕਾਰਵਾਈ ਹੁੰਦੀ ਜੀ ਕਿ ਕਿੰਨੀ ਰਾਜਕੁਮਾਰੀ ਕਿੰਨੀ ਕਿ ਜਗ੍ਹਾ ਇਸ ਤਰ੍ਹਾਂ ਦੇ ਢੇਰ ਜਿਹੜੇ ਆ ਸ਼ਾਮ ਨੂੰ ਸੁਲਗਦੇ ਰਹਿੰਦੇ ਨੇ ਸ਼ਹਿਰ ਦੇ ਵਿੱਚ ਬਹੁਤ ਜਗ੍ਹਾ ਜੀ ਜੇ ਜਾਦਾ ਦੇਖਣਾ ਵਾ ਸਵੇਰੇ 6 ਵਜੇ ਆ ਜਿਓ ਮੇਰੇ ਨਾਲ ਮੈਂ ਤੁਹਾਨੂੰ ਹਰੇਕ ਮੁਹੱਲੇ ਦੇ ਵਿੱਚ ਅੱਗ ਲੱਗੀਓ ਦਿਖਾ ਦੂੰਗਾ ਜੀ ਕੂੜੇ ਨੂੰ ਅੱਗ ਲੱਗੀਓ ਆ ਜੀ ਕਿ ਅਫਸਰਾਂ ਨੂੰ ਪਤਾ ਨਹੀਂ ਹੈਗਾ ਅਫਸਰਾਂ ਨੂੰ ਸਾਰਾ ਹੀ ਪਤਾ ਪਰ ਅਫਸਰਾਂ ਦੇ ਕਾਰਵਾਈ ਕੌਣ ਕਰੂਗਾ ਅਫਸਰਾਂ ਦੇ ਕੋਈ ਕਾਰਵਾਈ ਨਹੀਂ ਹੁਣੀ ਸ਼ਹਿਰਪੁਰ ਦੀ ਜਨਤਾ ਨੇ ਮਰਨਾ ਹੀ ਮਰਨਾ ਜੀ ਤੇ ਜਿਹੜੀ ਇਹ ਧੁੰਦ ਲੱਗਦੀ ਇਸ ਵਿੱਚ ਧੂਆਂ ਆ ਹੈਗਾ ਇਹ ਧੂਆਂ ਵਾਂ ਧੁੰਦ ਕੋ ਹਾਂਜੀ ਭਾਜੀ ਕੀ ਨਾਮ ਆ ਜੀ? ਅਸ਼ੋਕ ਕੁਮਾਰ ਕਟਾਰੀਆ ਜੀ। ਕਿੱਥੇ ਦੇ ਨਾਲ ਆਲੇ ਭਾਜੀ? ਮਾਲ ਟੋਂਦੇ ਜੀ। ਇਹ ਕੀ ਸਮੱਸਿਆ ਆ ਕਟਾਰੀ ਸਾਹਿਬ? ਇਹ ਜੀ ਸਮੱਸਿਆ ਇਹ ਆ ਅੱਗ ਲੱਗ ਜਾਂਦੀ ਜੀ ਇੱਥੇ। ਅੱਗ ਲੱਗ ਗਈ ਤੇ ਲੋਕਾਂ ਨੂੰ ਆਜ਼ਮਾ ਆ ਜੀ ਹੋਇਆ ਤੇ ਇੰਨਾ ਕਿ ਧੂਆਂ ਦਾ ਪੰਗਾ ਪਿਆ ਵਾ ਆ। ਰੋਜ਼ ਲੱਗਿਓ ਹੀ ਹੁੰਦੀ ਆ। ਅੱਜ ਦਾ ਜਿੱਦਣ ਦਾ ਇਹ ਕੂੜੇ ਵਾਲੇ ਆਏ ਆ ਤੇ ਅਸਿਆਲ ਸ਼ੁਰੂ ਦਾ ਹੋਇਆ ਕੋਈ ਨਾ ਕੋਈ ਲਾ ਜਾਂਦਾ ਇੱਥੇ। ਸਾਡੇ ਲੋਕੀਆ ਜਿੰਨੇ ਵੀ ਇੱਥੇ ਤੋਂ ਲੈ ਕੇ ਮਿੱਠੇ ਥਾਣੇ ਗੁਰਦੁਆਰੇ ਤੱਕ ਧੂਆਂ ਜਾਂਦਾ ਆ ਉਹਨਾਂ ਨੇ ਵੀ ਪੁੱਛ ਲਓ ਚਾਹੇ ਕਿ ਮਤਲਬ ਛਾਤੀ ਲੋਕਾਂ ਦੀ ਜਾਮ ਹੋ ਗਈ ਹੋ ਆ ਬਹੁਤ ਔਖਾ ਹੋਇਆ ਪਿਆਰ ਡਾਕਟਰਾਂ ਦਾ ਵੀ ਚਾਂਦੀ ਬਣੀ ਪਈ ਆ ਤੇ ਲੋਕਾਂ ਦੀ ਪਰੇਸ਼ਾਨੀ ਵਧੀ ਪਈ ਆ ਤੁਸੀਂ ਕੀ ਮੰਨਦੇ ਕਿਟਾਰੇ ਸਾਹਿਬ ਇਹਦੇ ਲਈ ਰਿਸਪਾਂਸਿਬਲ ਕੌਣ ਆ ਕੋ ਪਬਲਿਕ ਕੋਰਟ ਤਾਂ ਇੰਨਾ ਟਾਈਮ ਨਹੀਂ ਕਿਸੇ ਕੋਲ ਕੋ ਰੁਕ ਕੇ ਕੂੜੇ ਦੇ ਵਿੱਚ ਉਤਰ ਕੇ ਕੋ ਤਿੱਲੀ ਲਾਵੇ ਫੇ ਤਿੱਲੀ ਲਾਉਂਦਾ ਕੌਣ ਆ ਕਈ ਸਾਲਾਂ ਤੋਂ ਪਤਾ ਨਹੀਂ ਲੱਗ ਸਕਿਆ ਅਜ ਤੱਕ ਇਹ ਜੀ ਪਤਾ ਕੋਈ ਨਹੀਂ ਪਰ ਇਹ ਸਾਡੇ ਮੁੰਡ ਲਿਆਂਦੀ ਜਲੇਦ ਮੰਤਰੀਆਂ ਨੇ ਆ ਅਫਸਰਾਂ ਨੇ ਲਿਆਂਦੀ ਜਲੇ ਦੇ ਨਾ ਇਹ ਅੱਗੇ ਸੀਗੀ ਤੇ ਨਾ ਕੋਈ ਐਦਾਂ ਦਾ ਪੰਗਾ ਪਿਆ ਤੁਸੀਂ ਵਿਰੋਧ ਨਹੀਂ ਸੀ ਕੀਤਾ ਕਿਉਂਕਿ ਬਿਲਕੁਲ ਸਾਹਮਣੇ ਰਿਹਾਇਸ਼ੀ ਇਲਾਕਾ ਆ ਆਬਾਦੀ ਵਾਲਾ ਇਲਾਕਾ ਆ ਪੌਸ਼ ਇਲਾਕਾ ਮਾਡਲ ਟਾਊਨ ਬਿਲਕੁਲ ਨਾਲ ਹੈਗਾ 100 ਮੀਟਰ ਤੇ ਤੁਸੀਂ ਉਦੋਂ ਵਿਰੋਧ ਨਹੀਂ ਸੀ ਕੀਤਾ ਵੀ ਇਹ ਆਵਾਦੀ ਚ ਕਿੰਨਾ ਕੂੜੇ ਦਾ ਡੰਪ ਬਣਾਇਆ ਜਾ ਸਕਦਾ ਇਹ ਅਸੀਂ ਜੀ ਬਹੁਤ ਕੀਤਾ ਸੀਗਾ ਮੰਤਰੀ ਕਹਿੰਦਾ ਜਿਹੜਾ ਜਿੰਪ ਆਇਆ ਉਹ ਕਹਿੰਦਾ ਜੀ ਮੈਂ 1500 ਵੋਟ ਦੀ ਪਰਵਾਹ ਨਹੀਂ ਕਰਦਾ ਮੈਂ ਮਾਲਟਾਉਨ 1500 ਵੋਟ ਮੈਨੂੰ ਪਈ ਆ ਮੈਂ ਕਿਹੜਾ ਇਹਨਾਂ ਦੇ ਘਰ ਜਾ ਜਾ ਕੇ ਕਹਿੰਦਾ ਸੀ ਆ ਵੋਟਾਂ ਪਾਓ ਮੈਨੂੰ ਹੁਣ ਉਹ ਇਹ ਕਹਿੰਦਾ ਆ ਜਦੋਂ ਅਸੀਂ ਉਹਨੂੰ ਕਿਹਾ ਭਈ ਭਾਜੀ ਨਹੀਂ ਚੰਗਾ ਸਰ ਪਰ ਉਹ ਕਹਿੰਦਾ ਵੇ ਨਹੀਂ ਹੁਣੇ ਜੇ ਤੁਸੀਂ ਅਪਰੋਚ ਕੀਤੀ ਸੀਗੀ ਸਾਬਕਾ ਮੰਤਰੀ ਸਾਹਿਬ ਤੱਕ ਵਿਧਾਇਕ ਸਾਹਿਬ ਤੱਕ ਪਾਜੀ ਐਮਸੀ ਕਮਲ ਕੁਟਾਰੀਆ ਗਿਆ ਸੀਗਾ ਪਰ ਉਹ ਜੇਮਪਾ ਜਿਸ ਵੇਲੇ ਤਾਂ ਉਹਨੂੰ ਲੋੜ ਸੀਗੀ ਉਸ ਵੇਲੇ ਤਾਂ ਸਾਡੇ ਭਰਾ ਨੂੰ ਕਹਿੰਦਾ ਸੀਗਾ ਭਰਾ ਤੂੰ ਮੇਰਾ ਹੁਣ ਉਹ ਮੰਨਦਾ ਹੈ ਨਹੀਂ ਤੇ ਅਸੀਂ ਬਹੁਤ ਵਾਰੀ ਗਏ ਆ ਪਰ ਹੁਣ ਉਹ ਜਿੱਦਾਂ ਕਹਿੰਦੇ ਹੁੰਦੇ ਆ ਬਈ ਉਹਨੇ ਖਵਾਜੇ ਨਾਲ ਨਾਲ ਟੱਕਰ ਲੈ ਲਈ ਉਹਨੇ ਚੋ ਦੇ ਵਿੱਚ ਇਹ ਬਣਾਇਆ ਨਾ ਜਿਹੜਾ ਉਹਨੂੰ ਅਜਰਟ ਤਾਂ ਮਿਲੂਗਾ ਪਰ ਮਿਲੂਗਾ ਜ਼ਰੂਰ ਲੇਟ ਮਿਲੂਗਾ ਮਿਲੂਗਾ ਜਰੂਰ ਫੇ ਇੱਕ ਮੰਤਰੀ ਪਦ ਤੋਂ ਤਾਂ ਲੈ ਗਿਆ ਉਹ ਪਰ ਹੁਣ ਇਹ ਤੋਂ ਵੀ ਲੈ ਜਾਊਗਾ ਠੀਕ ਹੈ ਜੀ ਪਰ ਇਹ ਉਹਦੇ ਲਈ ਬਹੁਤ ਗਲਤ ਗੱਲ ਆ ਉਹਨੇ ਆ ਜਿਹੜਾ ਦੇਖੋ ਛੋਟੇ ਛੋਟੇ ਨਿਆਣੇ ਸਾਡੇ ਅਸੀਂ ਵੀ ਇਨਸਾਨ ਆ ਉਹ ਵੀ ਇਨਸਾਨ ਆ ਤੇ ਭਗਵਾਨਤਮਾਨ ਮੁੱਖ ਮੰਤਰੀ ਜੀ ਔਰ ਮੈਂ ਖੁਦ ਅਮਰੀਕਾ ਦੇ ਵਿੱਚ ਰਹੇ ਆ ਇਕੱਠੇ ਰਹੇ ਆ ਠੀਕ ਹੈ ਜੀ ਤੇ ਮੈਂ ਉਹਨਾਂ ਦਾ ਪ੍ਰਮੋਟਰ ਵੀ ਰਿਹਾ ਆ ਈਵਨ ਠੀਕ ਆ ਪਰ ਅਸੀਂ ਉਹ ਉਹਨਾਂ ਨਾਲ ਕੋਈ ਕਦੇ ਗੱਲੇ ਨਹੀਂ ਕੀਤੀ ਉਦਾਂ ਮੇਰਾ ਉਹਨਾਂ ਨਾਲ ਹੈਲੋ ਸ਼ੈਲੋ ਹੈਗੀ ਆ ਪਰ ਮੈਂ ਉਹਨਾਂ ਨੂੰ ਕਦੇ ਇਹ ਕੰਪਲੇਂਟ ਨਹੀਂ ਦਿੱਤੀ ਪਰ ਜੇ ਮੈਂ ਦੇ ਦਿੱਤੀ ਤੇ ਉਹਨਾਂ ਨੇ ਪੱਕੀ ਗੱਲ ਹੈ ਵੀ ਚਕਾਉਂਗੇ ਜ਼ਰੂਰ ਨਹੀਂ ਲੋਕਲ ਇੱਥੇ ਬੋਡੀ ਨੂੰ ਆਮ ਆਦਮੀ ਨੂੰ ਜਾਂ ਤੁਸੀਂ ਐਡਮਿਨਿਸਟ੍ਰੇਸ਼ਨ ਤੱਕ ਪਹੁੰਚ ਕੀਤੀ ਲਿਖਤੀ ਰੂਪ ਦੇ ਵਿੱਚ ਹਾਂਜੀ ਜੇਮਪਾ ਜੀ ਬਾ ਖੁੱਦ ਗਏ ਜੀ ਅੱਛਾ ਜੀ ਠੀਕ ਹੈ ਨਾ ਜੇਮਪਾ ਜੀ ਬਾ ਗਏ ਆ ਰੌੜੀ ਬਾ ਗਏ ਆ ਠੀਕ ਹੈ ਜੀ ਜਿਹੜੇ ਸਪੀਕਰ ਆ ਜੀ ਪੇ ਨਾ ਬੜੇ ਉਹ ਵੀ ਕਹਿੰਦੇ ਸੀਗੇ ਨਹੀਂ ਬਣੂਗਾ ਪਰ ਇਹ ਬਣੂਗਾ ਕਿਹਾ ਉਲਟਾ ਨਾਲ ਅੱਗ ਵੀ ਨਾਲ ਲੱਗਦੀ ਆ ਬਣਾ ਵੀ ਦਿੱਤਾ ਔਰ ਧੂਆ ਰੋਜ਼ ਸਵੇਰ ਸ਼ਾਮ ਹੁੰਦਾ ਤੇ ਐਕਸੀਡੈਂਟ ਹੁੰਦਾ ਮੇਨ ਇਹ ਹਾਈਵੇ ਆ ਜਿਹੜਾ ਕੀ ਹਿਮਾਚਲ ਦੇ ਬਾਰਡਰ ਦਾ ਇਹ ਹਾਈਵੇ ਆ ਜਿਹੜਾ ਪੰਜਾਬ ਔਰ ਹਿਮਾਚਲ ਦਾ ਹਾਈਵੇ ਆ ਉਸ ਤੇ ਰੋਜ਼ ਅੱਗ ਲੱਗਦੀ ਘਟੋ ਘਟੇ ਬੀ ਕੂੜੇ ਵਾਲੇ ਆ ਇੱਥੇ ਤੋਂ ਤੁਹਾਨੂੰ ਦਿਖਾਉਂਦੀ ਆ ਇੱਥੇ ਤੋਂ ਲੈ ਕੇ ਦਸਹਿਰਾ ਗਰਾਊਂਡ ਤੱਕ ਅੱਗਾ ਕਿੰਨੀਆਂ ਲੱਗੀਆਂ ਪਈਆਂ ਇਹ ਪਕਟਾਰੀਆ ਹੁੰਦੇ ਆ ਜਾਂ ਧੂਆਂ ਆ ਸਮਝ ਨਹੀਂ ਲੱਗਦੀ ਇਹ ਜੀ ਧੂਆਂ ਆ ਧੁੰਦ ਦਾ ਹਲੇ ਪਈ ਨਹੀਂ ਇੱਥੇ ਕਿਹੜੀ ਧੁੰਦ ਪੈਣੀ ਇੱਥੇ ਕਿਹੜਾ ਖੇਤੀਬਾੜੀ ਵਾਲੇ ਆ ਜੀ ਇਹ ਨਾ ਹਲੇ ਮੀਂਹ ਕੋਈ ਪਿਆ ਆ ਇਹ ਤਾਂ ਜੀ ਧੂਆਂ ਹੀ ਆ ਇਹ ਫਾਇਰ ਡਿਪਾਰਟਮੈਂਟ ਦੇ ਜਾ ਕੇ ਆਫਿਸ ਵਿੱਚ ਪੁੱਛ ਲੋ ਜਾਈ ਉਹ ਕੱਲ ਵੀ ਆਏ ਸੀਗੇ ਅੱਜ ਵੀ ਆਏ ਆ ਦੁਪਹਿਰੇ ਵੀ ਆਏ ਆ ਜੀ ਤਿੰਨ ਵਾਰੀ ਤਾਂ ਉਹਨਾਂ ਦੇ ਕੱਲ ਔਰ ਅੱਜ ਦੇ ਵਿੱਚ ਚੱਕਰ ਲੱਗ ਲਏ ਫਾਇਰ ਬ੍ਰਿਗੇਡ ਦੇ ਜੀ ਉਹ ਉਹਨਾਂ ਨੇ ਵੀ ਦੱਸਿਆ ਸਾਨੂੰ ਕਿ ਉਹ ਤਕਰੀਬਨ ਹਫ਼ਤੇ 'ਚ 3-4 ਵਾਰ ਹੀ ਇੱਥੇ ਅੱਗ ਬੁਝਾਉਣ ਆਉਣਾ ਪੈਂਦਾ ਫੋਨ ਕਾਲ ਜਾਂਦੀਆਂ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿੱਥੇ ਇੱਕ ਖੜਿਆਂ ਦੇਖਦੇ ਆ ਤੁਸੀਂ ਕਿਉਂਕਿ ਲਗਾਤਾਰ ਜਿਵੇਂ ਤੁਸੀਂ ਦੱਸ ਵੀ ਰਹੇ ਹੋ ਅਸੀਂ ਵੀ ਦੇਖਦੇ ਆ ਕਿ ਦੋ ਦਰਜਨ ਦੇ ਕਰੀਬ ਇਹ ਪਲਾਸਟਿਕ ਦੇ ਜਿਹੜੇ ਢੇਰ ਆ ਪਹਾੜ ਬਣਦੇ ਜਾ ਰਹੇ ਹੌਲੀ ਹੌਲੀ ਦਿੱਲੀ ਦੇ ਵਿੱਚ ਸੁਣਦੇ ਹੁੰਦੇ ਸੀ ਪਰ ਹੁਣ ਇੱਥੇ ਇਹ ਚੀਜ਼ ਸਭ ਤੋਂ ਵੱਧ ਪਰੇ ਲੇ ਕੇ ਲੋਕਾਂ ਦਾ ਸ਼ਹਿਰ ਤੇ ਜ਼ਿਲ੍ਹੇ ਦੇ ਵਿੱਚ ਇਹ ਹਾਲ ਹੋ ਗਿਆ ਐਡਮਿਨਿਸਟ੍ਰੇਸ਼ਨ ਦੀਆਂ ਲੈਕੀਆਂ ਕਰਕੇ ਕਿਵੇਂ ਦੇਖਦੇ ਹੋ ਅਹੀਂ ਦੇਖ ਲੈ ਕੇ ਆ ਜੀ ਇਹਨੇ ਮਿਹਨਤ ਤਾੜਲਾ ਕਰ ਸਕਦੇ ਇਹਨਾਂ ਲੋਕਾਂ ਨੇ ਪਰ ਪ੍ਰਦੂਸ਼ਨ ਪਰ ਪ੍ਰਦੂਸ਼ਨ ਕੰਟਰੋਲ ਬੋਰਡ ਜਾਂ ਜਿਲ੍ਹਾ ਜ਼ਿਲ੍ਹੇ ਦੀ ਅਫਸਰ ਸ਼ਾਹੀ ਨੂੰ ਕਿੱਥੇ ਖੜਿਆ ਦੇਖਦੇ ਆ ਇਹ ਜ਼ੀਰੋ ਆ ਜੀ ਜੀ ਇਹ ਜ਼ੀਰੋ ਹੈ ਬੰਦੇ ਹੂੰ ਇਹਨਾਂ ਨੇ ਤਾਂ ਜਮਾਂ ਹੀ ਧੱਕਾ ਕੀਤਾ ਸਾਡੇ ਲੋਕਾਂ ਨਾਲ ਵੀ ਔਰ ਬਕਾਇਦਾ ਉਲਟਾ ਕੂੜਾ ਲਿਆ ਲਿਆ ਕੇ ਸਾਡੇ ਸਰਹਾਣੇ ਰੱਖਿਆ ਇਹਨਾਂ ਨੇ ਪਰ ਐਡਮਿਨਿਸਟ੍ਰੇਸ਼ਨ ਦੀਆਂ ਜੇ ਅਸੀਂ ਖਬਰਾਂ ਤੇ ਝਾਤ ਮਾਰੀਏ ਅਖਬਾਰ ਪੜ੍ਹਦੇ ਹਾਂ ਸਵੇਰੇ ਚੁੱਕਦੇ ਹਾਂ ਅਖਬਾਰ ਤੋਂ ਉਹਦੇ ਵਿੱਚ ਸਾਰੀਆਂ ਜਿਹੜੀਆਂ ਸਿਫਤਾਂ ਜਾਂ ਵੱਡੇ ਪ੍ਰੋਜੈਕਟ ਸੁੰਦਰੀ ਕਰਨ ਦੇ ਇਸ ਤਰ੍ਹਾਂ ਦੀਆਂ ਖਬਰਾਂ ਪੜ੍ਹਦੇ ਹਾਂ ਪਰ ਹਕੀਕਤ ਜ਼ਮੀਨ ਤੇ ਜਿਹੜੀ ਉਹ ਦੇਖਣ ਨੂੰ ਆ ਕੁਝ ਮਿਲਦੀ ਹੈ ਹਕੀਕਤ ਜੋ ਮਰਜ਼ੀ ਮਿਲੀ ਜਾਵੇ ਆ ਜੋ ਜੀ ਬੰਨ ਦੇ ਤੇ ਆ ਕੇ ਤੁਹਾਨੂੰ ਦਿਖਾ ਲ ਦਿੰਦੇ ਜੀ ਬਾੜ ਨੰਬਰ 47 ਦੇ ਕੋਰਨਰ ਤੇ ਅਸੀਂ ਖੜੇ ਆ ਤੋ ਸ਼ੇਮ ਮੰਦਰ ਦੇ ਕੋਲ ਤੇ ਉਹ ਦੇਖਣ ਆ ਕੇ ਇੱਥੇ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਗੇ ਇੱਥੇ ਲੱਗੀ ਹੀ ਰਹਿੰਦੀ ਆ ਜੀ ਲੱਗਦਾ ਨਹੀਂ ਕਿ ਜੇ ਕੋਈ ਹੋਰ ਕੋਈ ਕਤਾਈ ਕਰਦਾ ਤੇ ਉਹਦੇ ਤੇ ਕਾਰਵਾਈ ਹੁੰਦੀ ਤੇ ਐਡਮਿਨਿਸਟ੍ਰੇਸ਼ਨ ਤੇ ਵੀ ਕੋਈ ਅਫਸਰ ਤੇ ਵੀ ਕਿਸੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਮੈਨਿਸਟਰ ਕਰੂੰਗੇ ਤਾਂ ਇਹ ਸਭ ਇੱਕੋ ਹੀ ਹਰਲਿਓ ਜੋੜਾਂ ਨਾਲ ਹੀ ਆ ਸਭ ਕੁਲ ਰਲਿਆ ਵਾ ਠੀਕ ਆ ਜੀ ਇਹ ਦੱਸਣਾ ਹੁਣ ਗਰੀਬ ਬੰਦਾ ਇਹ ਹੀ ਕਰ ਸਕਦਾ ਮੈਂ ਹੁਣ ਡਾਕਟਰਾਂ ਦੇ ਜਾਂਦਾ ਜੀ ਮੈਂ ਕਹਿੰਦਾ ਇੱਥੇ ਬਾੜ ਨੰਬਰ 47 ਦੇ ਜਿੱਥੇ ਇਹਨਾਂ ਨੇ ਕੂੜੇ ਲਈ ਬਣਾਇਆ ਏ ਅੱਧੇ ਅਗ ਨੂੰ ਤਾਂ ਮੈਂ ਕਹਿੰਦਾ ਇਹ ਚੈੱਕ ਕਰਨਾ ਪੈਂਦਾ ਟੀਵੀ ਹੋ ਗਈ ਹੋਣੀ ਆ ਠੀਕ ਹੈ ਜੀ ਤੇ ਛਾਤੀਆਂ ਜਾਵਾਂ ਸਵੇਰ ਸ਼ਾਮ ਇਹ ਸਾਦੇ ਰੋਗ ਆ ਰਹੇ ਲੋਕਾਂ ਨੂੰ ਮੈਂ ਕਹਾਂ ਜੀ ਆਜ਼ਮਾ ਪੱਕਾ ਏ ਠੀਕ ਹੈ ਨਾ ਤੇ ਆਜ਼ਮਾ ਇਹਨਾਂ ਦੇ ਵਿੱਚ ਆਜ਼ਮਾ ਹੋ ਗਿਆ ਵਾ ਇਹ ਪਰ ਹੁਣ ਸੁਣਦਾ ਹੀ ਨਹੀਂ ਅਸੀਂ ਤਾਂ ਕਹੀ ਜਾਂਦੇ ਬਈ ਨਾ ਕਰੋ ਨਾ ਕਰੋ ਪਰ ਨਹੀਂ ਜੇ ਬੰਦਿਆਂ ਨੇ ਉਸ ਵੇਲੇ ਅਸੀਂ ਜੇਮ ਭਾਜੀ ਪਾ ਗਏ ਪਰ ਉਹਨੇ ਸੁਣੀ ਨਹੀਂ ਹੈਗੀ ਕੋਈ ਅਪੀਲ ਬੇਨਤੀ ਕੋ ਪ੍ਰਸ਼ਾਸਨ ਮੈਂ ਕਹਿੰਦਾ ਜੀ ਉਹ ਇੱਕੋ ਗੱਲ ਕਰਦਾ ਗਿਆ ਚਲੋ ਯਾਰ ਜਾਓ ਵਾਰ ਚਲੋ ਵਾਰ ਆਹੇ ਗੱਲ ਕਰਦਾ ਗਿਆ ਚਲੋ ਨਹੀਂ ਪ੍ਰਸ਼ਾਹੀ ਤੋਂ ਗਿਆ ਹੁਣੇ ਉਹਨਾਂ ਨੇ ਕੋਈ ਭਰੋਸਾ ਦਿੱਤਾ ਜਾਂ ਕਿਤਾ ਨਹੀਂ ਉਹ ਕਹਿੰਦਾ ਜੀ ਹੋਏ ਹੋਣਾ ਹੀ ਆ ਬਸ ਬਣਨਾ ਹੀ ਬਣਨਾ ਜੋ ਮਰਜੀ ਕਰ ਲਿਓ ਤੁਸੀਂ ਹੁਣ ਕੋਈ ਅਪੀਲ ਪ੍ਰਸ਼ਾਸਨ ਤੱਕ ਕੋਈ ਆਵਾਜ਼ ਪਹੁੰਚਾਉਣੀ ਚਾਹਤ ਅਸੀਂ ਅਪੀਲ ਤਾਂ ਇਹ ਕਰਦੇ ਆ ਪਰ ਜੇ ਸਾਡੀ ਸੁਣਾਈ ਕਰੂੰਗਾ ਤਾਂ ਹੀ ਆ ਜੀ ਸੁਣਾਈ ਤਾਂ ਕਰਦਾ ਨਹੀਂ